ਮਹੂਰਤ ਪਿੱਛੇ ਇੱਕ ਪੁਲ ਰੁਕਿਆ ਹੋਇਆ, ਇੱਕ ਸਾਈਡ ਤੋਂ ਡਬਲ ਡਬਲ ਜਿਹੜੀ ਆ ਟ੍ਰੈਫਿਕ ਜਾ ਰਹੀ ਆ ਤੇ ਲੋਕੀ ਪਰੇਸ਼ਾਨ ਹੁੰਦੇ ਨੇ। ਤੁਸੀਂ ਮੈਂ ਕੋਲ ਜਾ ਕੇ ਵੀ ਦਿਖਾ ਹੀ ਦਿੰਦਾ ਤੁਹਾਨੂੰ। ਜਿਹੜੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਜਨਤਾ ਨੂੰ ਪਰੇਸ਼ਾਨ ਨਹੀਂ ਕਰਨਾ, ਹੁਣ ਉਹੀ ਜਨਤਾ ਨੂੰ ਸਿਰਫ ਮਹੂਰਤ ਲਈ ਉਹਨਾਂ ਦੇ ਪਰੇਸ਼ਾਨੀਆਂ ਆ ਰਹੀਆਂ ਨੇ।
ਦਮੋਰੀਆ ਪੁੱਲ ਦੀ ਆਪਾਂ ਗੱਲ ਕਰ ਰਹੇ ਹਾਂ। ਇਹ ਗੱਲ ਸਿਰਫ ਇੰਨੀ ਸੀ ਵੀ ਇਹਨੂੰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਕਦੇ ਨਾ ਕਦੇ ਉਦਘਾਟਨ ਕਰਨ ਦੀ ਗੱਲ ਕਰ ਰਹੇ ਸੀ।
ਪਹਿਲਾਂ ਵੀ ਤਾਂ ਦੋਨੇ ਪਾਸੇ ਹੀ ਸੀਗਾ,
ਹਾਂ, ਪਹਿਲਾਂ ਵੀ ਦੋਨੇ ਪਾਸੇ, ਹੁਣ ਵੀ ਦੋਨੇ ਪਾਸੇ ਰਹੂਗਾ।
ਤੇ ਉਹ ਫਰਕ ਕੀ ਪਿਆ?
ਫਰਕ ਤਾਂ ਕੁਝ ਨਹੀਂ ਪੈਣਾ ਵਾ।
ਚਾਰ ਮਹੀਨੇ ਕੰਮ ਬੰਦ
ਚਾਰ ਮਹੀਨੇ ਕੰਮ ਬੰਦ, ਸਾਰੇ ਕੰਮ ਬੰਦ ਕਰ ਦਿੱਤੇ।
ਉਹ ਜੀ ਸਦਕੇ ਉਦਘਾਟਨ ਕਰਨ ਕਰਦੇ ਆ, ਜਿਹੜੇ ਪੰਜਾਬ ਦੇ ਕੰਮ ਆ ਉਹ ਕਰਨ, ਪਰ ਇਹ ਚੰਗਾ ਨਹੀਂ, ਸ਼ੋਭਾ ਨਹੀਂ ਦਿੰਦਾ।
वो देखो सब बन गया है ना, मगर अभी नहीं खुलेगा, ये मुहूर्त होगा तब।
ਜੀ ਜੀ, ਯਾਨੀ ਕਿ ਸਾਰੀ ਬਾਤ ਮਹੂਰਤ ਪਰ ਹੈ।
हाँ हाँ, मुहूर्त।
ਦੇਖੋ, ਅੱਜ ਜਿੱਥੇ ਆ ਪਹੁੰਚੇ ਆ, ਦਮੋਰੀਆ ਪੁੱਲ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਗੱਲ ਸਿਰਫ ਇੰਨੀ ਸੀ ਵੀ ਇਹਨੂੰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਕਦੇ ਨਾ ਕਦੇ ਉਦਘਾਟਨ ਕਰਨ ਦੀ ਗੱਲ ਕਰ ਰਹੇ ਸੀ। ਮਤਲਬ ਸਾਡੇ ਜਿਹੜੇ ਬੀਜੇਪੀ ਦੇ ਕਾਉਂਸਲਰ ਨੇ, ਸਾਡੇ ਪ੍ਰਧਾਨ ਨੇ, ਸਾਡੇ ਮੰਡਲ ਪ੍ਰਧਾਨ ਨੇ, ਸਾਡੀ ਟੀਮ ਆ, ਉਹਨਾਂ ਦਾ ਜ਼ਰੂਰ ਮਨ 'ਚ ਇਹ ਸੀ, ਉਹਨਾਂ ਦੇ ਮਨ 'ਚ ਇਹ ਭਾਵਨਾ ਸੀ ਵੀ ਇਹ ਰੇਲਵੇ ਦਾ ਕੰਮ ਆ, ਸੈਂਟਰ ਦਾ ਕੰਮ ਆ, ਵੀ ਤੁਸੀਂ ਜ਼ਰੂਰ ਆ ਕੇ ਉਰੇ ਵਿਜ਼ਿਟ ਕਰੋ। ਸੀਨੀਅਰ ਲੀਡਰਸ਼ਿਪ ਸਰੀਨ ਸਾਹਿਬ, ਮੈਂ, ਸਾਡੀ ਹੋਰ ਸੀਨੀਅਰ ਲੀਡਰਸ਼ਿਪ, ਸਾਡੀ ਮਹਿਲਾ ਮੰਡਲ ਬੀਜੇਪੀ ਦਾ, ਸਾਡਾ ਯੂਥ ਵਿੰਗ, ਸਾਰੇ ਅੱਜ ਆਏ ਆ ਸਿਰਫ ਬੀਜੇਪੀ ਦੇ, ਕਿਉਂਕਿ ਇਹ ਲਗਾਤਾਰ ਉਰੇ ਕੰਮ ਕਰਦੇ ਆ, ਖੂਨ ਪਸੀਨਾ ਬਹਾਉਂਦੇ ਆ। ਤੇ ਜੇ ਕੋਈ ਆ ਕੇ ਹੋਰ ਆਪਣੀ ਗੱਲ ਕਰੇ ਉਰੇ, ਉਹ ਜੀ ਸਦਕੇ ਉਦਘਾਟਨ ਕਰਨ ਕਰਦੇ ਆ, ਜਿਹੜੇ ਪੰਜਾਬ ਦੇ ਕੰਮ ਆ ਉਹ ਕਰਨ, ਪਰ ਇਹ ਚੰਗਾ ਨਹੀਂ, ਸ਼ੋਭਾ ਨਹੀਂ ਦਿੰਦਾ ਬਈ ਕਿਸੇ ਹੋਰ ਕੰਮ ਦੇ ਕ੍ਰੈਡਿਟ ਲੈਣਾ ਉਹਦੀ ਵਾਰ 'ਚ। ਅੱਜ ਮੈਂ ਵੀ ਮੈਂ ਉਦਘਾਟਨ ਕਰਨ ਨਹੀਂ ਆਇਆ, ਮੈਂ ਫੇਰ ਮੈਂ ਦੁਹਰਾਵਾਂ, ਮੈਂ ਉਦਘਾਟਨ ਕਰਨ ਬਿਲਕੁਲ ਨਹੀਂ ਆਇਆ, ਕਿਉਂਕਿ ਮੋਦੀ ਜੀ ਦੀ ਬੜਾ ਜਿਹੜੀ ਗਵਰਨਮੈਂਟ ਆ ਉਹ ਸਰਕਾਰ ਅਲੱਗ ਆ। ਤੇ ਇਹ ਅੱਜ ਸਿਰਫ ਇਹਨੂੰ ਸਾਰੇ ਇਲਾਕੇ ਦੇ ਕਹਿਣ ਤੇ, ਬੀਜੇਪੀ ਦੇ ਲੀਡਰਸ਼ਿਪ ਦੇ ਕਹਿਣ ਤੇ ਅੱਜ ਜਲਦੀ ਤੋਂ ਜਲਦੀ ਮੈਂ ਉਹਨਾਂ ਨੂੰ, ਜਿੱਦਣ ਇਹਨਾਂ ਨਾਲ ਗੱਲ ਹੋਈ ਸੀ, ਮੈਂ ਉਹਨੂੰ ਕਿਹਾ ਸੀ ਤੇਜ਼ ਕੰਮ ਕਰੋ, ਇਹਨੂੰ ਡਿਲੇ ਨਾ ਕਰੋ, ਕਿਉਂਕਿ ਜਿਹੜਾ ਰੇਲਵੇ ਆ ਨਾ ਉਹਦਾ ਕੰਮ ਬੜਾ ਸੈਂਸਿਟਿਵ ਹੁੰਦਾ।
ਜੀ।
ਜਿਹੜੀ ਗੱਡੀ ਆ, ਰੋਡਵੇਜ਼ ਹਾਈਵੇਜ਼ ਆ, ਉਹ ਤਾਂ ਜੇ ਇੱਧਰ ਦੀ ਇੱਧਰ ਨੂੰ ਕੱਟ ਮਾਰ ਕੇ ਨਿਕਲ ਜੂ ਜੇ ਟੋਹਾ ਆਏ ਥੱਲੇ। ਜਿਹੜੀ ਰੇਲ ਆ ਉਹਨੇ ਟੰਨਾਂ ਦੇ ਟੰਨ ਭਾਰ ਚੱਕ ਕੇ ਲੰਘਣਾ ਉੱਤੋਂ, ਤੇ ਸਪੀਡ ਤੇ ਲੰਘਣਾ, ਤੇ ਮੁਸਾਫਰਾਂ ਨਾਲ ਭਰੀ ਹੋਈ ਪੈਸੇਂਜਰ ਨੇ ਨਿਕਲਣਾ, ਉਹ ਬੜਾ ਟੈਕਨੀਕਲ ਕੰਮ ਹੁੰਦੇ ਆ। ਇਹ ਪਹਿਲਾਂ ਮੈਂ ਵੀ ਜਦੋਂ ਐਮਪੀ ਸੀ ਕਈ ਗੱਲਾਂ ਕਹਿ ਦਿੰਦੇ ਸੀ ਵੀ ਕਿਉਂ ਨਹੀਂ ਜੀ।
ਬਿੱਟੂ ਬਿੱਟੂ ਭਾਜੀ, ਪਿਛਲੀ ਟਾਈਮ ਦੇ ਉੱਤੇ ਕੁਮਾਰ ਗੌਰਵ ਸੱਚਾ ਯਾਦਵ ਨੇ ਇੱਥੇ ਹੈ ਦਮੋਰੀਆ ਦਮੋਰੀਆ ਪੁਲ ਦੇ ਇੱਥੇ ਹੈ, ਯਾਨੀ ਕਿ ਕੀਤਾ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈਗੀ ਸੀ ਤੇ ਉਹਨਾਂ ਨੇ ਹਫਤੇ ਦਾ ਟਾਈਮ ਦਿੱਤਾ ਤੁਸੀਂ ਤੇ ਅੱਜ ਉਹ ਵਾਅਦਾ ਪੂਰਾ।
ਆ ਆਏ ਨੇ, ਆਏ ਨੇ। ਦੇਖੋ ਦੇਖੋ ਇੱਕ ਗੱਲ ਸਮਝੋ, ਇੱਕ ਗੱਲ ਸਮਝੋ, ਕੁਮਾਰ ਗੌਰਵ ਜੀ ਆ ਜਿਹੜੇ, ਉਹ ਬਹੁਤ ਇੱਕ ਆਰਟਿਸਟ ਨੇ ਤੇ ਉਹ ਬੜੀ ਜਿਹੜੀਆਂ ਵੀ ਤਕਲੀਫਾਂ ਹੁੰਦੀਆਂ ਏ, ਉਹ ਕਈ ਵਾਰ ਵਿਅੰਗ ਐਸੇ ਕੱਸਦੇ ਆ ਵੀ ਉਹ ਜਾ ਕੇ ਸਿੱਧੇ ਵੱਜਦੇ ਆ।
ਜੀ ਜੀ। ਜੀ। ਜੀ।
ਸਰਕਾਰ ਦੀ ਪਾਰਟੀ ਦੀ ਗੱਲ ਨਹੀਂ, ਮੈਂ ਸੱਚੇ ਯਾਦਵ ਜੀ ਦੀ ਗੱਲ ਕਰਦਾ।
ਜੀ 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 ਜੀ
ਮੇਰੇ ਉਹਨਾਂ ਨਾਲ ਜਾਤੀ ਰਿਸ਼ਤੇ ਆ, ਅੱਜ ਦੇ ਨਹੀਂਗੇ।
ਜੀ। ਹੂੰ
ਬੜੀ ਵਾਰ ਮੈਂ, ਸਾਡੀ ਸਰਕਾਰ ਵੀ ਸੀ ਉਦੋਂ ਵੀ, ਉਹ ਕੋਈ ਨਾ ਕੋਈ ਸਾਡੇ ਉਲਟ, ਉਲਟ ਨਹੀਂ, ਲੋਕਾਂ ਦੇ ਹੱਕ 'ਚ, ਸਾਨੂੰ ਬੇਸ਼ੱਕ ਉਲਟ ਲੱਗਦਾ ਸੀ ਪਰ ਉਹ ਲੋਕਾਂ ਦੇ ਹੱਕ 'ਚ ਗੱਲ ਹੁੰਦੀ ਸੀ।
ਹੂੰ
ਤੇ ਜੇ ਉਹ ਸੱਚੇ ਯਾਦਵ ਜੀ ਨੇ ਇਹ ਗੱਲ ਕਰਤੀ ਤੇ ਮੈਂ ਉਹਨਾਂ ਨੂੰ ਵੀ ਸੌ ਪਰਸੈਂਟ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਲੋਕਾਂ ਦੀ ਆਵਾਜ਼ ਜੇ ਕੋਈ ਐਨ ਜੀ ਓ, ਜੇ ਕੋਈ ਸੇਵਾ ਕਰਨ ਵਾਲਾ ਚੱਕਦਾ ਏ, ਤੇ ਬਹੁਤ ਲੋਕ ਨੇ ਜਿਹੜੇ ਖੂਨਦਾਨ ਦੇ ਕੈਂਪ ਲਾਉਂਦੇ ਆ, ਬਹੁਤ ਲੋਕ ਨੇ, ਇਹ ਲੋਕ ਨੇ ਜਿਹੜੇ ਐਕਸੀਡੈਂਟਾਂ ਤੋਂ ਬਚਾਉਂਦੇ ਆ, ਸੜਕਾਂ ਨੂੰ ਦੇਖਦੇ ਆ ਕਿਵੇਂ ਚੰਗੀਆਂ ਏ, ਤੇ ਇਹੋ ਜਿਹੇ ਲੋਕਾਂ ਨੂੰ ਵੀ ਜਿਹੜੀ ਇਹ ਇੰਡੀਪੈਂਡੈਂਟ ਇੰਡੀਪੈਂਡੈਂਟ ਜਿਹੜੀ ਆਵਾਜ਼ ਆ ਆਵਾਜ਼ ਆ ਉਹਦੀ ਵੀ ਬਹੁਤ ਲੋੜ ਹੁੰਦੀ ਆ।